ਮੱਧ ਪ੍ਰਦੇਸ਼ ਦੇ ਡਿਸਟ੍ਰਿਕਟ Alirajpur, Alirajpur ਦੇ ਪਿੰਡ ਰੇਵੜੀ ਤੋਂ ਇੱਕ ਖਬਰ ਨਿਕਲ ਕੇ ਆਉਂਦੀ ਹੈ। 1 ਜੁਲਾਈ 2024 ਨੂੰ ਪਰਿਵਾਰ ਦੇ 5 ਮੈਂਬਰਾਂ ਨੇ ਪੱਖੇ ਦੇ ਨਾਲ ਲਟਕ ਕੇ ਜਾਂ ਕਿਸੇ ਹੋਰ ਚੀਜ਼ ਦੇ ਨਾਲ ਲਟਕ ਕੇ ਆਪਣੀ ਜਿਹੜੀ ਜੀਵਨ ਲੀਲਾ ਉਹ ਸਮਾਪਤ ਕਰ ਲਈ ਆ। ਘਰ ਵਾਲਾ ਤੇ ਘਰ ਵਾਲੀ, ਤਿੰਨ ਉਹਨਾਂ ਦੇ ਬੱਚੇ। ਸੋ ਇਹ ਕਹਾਣੀ ਸੇਮ ਹੀ ਇਦਾਂ ਵਾਪਰਦੀ ਅੱਜ ਤੋਂ 6 ਸਾਲ ਪਹਿਲਾਂ ਦਿੱਲੀ ਦੇ BURARI ਇਲਾਕੇ ਦੇ ਵਿੱਚ 1 ਜੁਲਾਈ 2018 ਨੂੰ, ਜਿੱਥੇ ਪਰਿਵਾਰ ਦੇ 11 ਮੈਂਬਰਾਂ ਨੇ ਇੱਕੋ ਦਿਨ ਰਾਤ ਨੂੰ ਪੱਖੇ ਨਾਲ ਲਟਕ ਕੇ ਜਾਂ ਹੋਰ ਅਲੱਗ-ਅਲੱਗ ਚੀਜ਼ਾਂ ਦੇ ਨਾਲ ਲਟਕ ਕੇ ਆਪਣੇ ਆਪ ਇਹਨਾਂ ਨੂੰ ਇੱਕ ਬੰਦ ਕਰ ਦਿੱਤਾ ਗਿਆ ਜਾਂ ਇਹਨਾਂ ਪਿੱਛੇ ਕਾਲਾ ਇਲਮ ਜਾਂ ਕਾਲਾ ਜਾਦੂ ਕਹਿ ਲਈਏ ਉਹ ਮੰਨਿਆ ਗਿਆ। ਸੋ ਇਦਾਂ ਦੀ ਹੀ ਘਟਨਾ ਅੱਜ 6 ਸਾਲਾਂ ਬਾਅਦ ਜੁਲਾਈ ਦੇ ਵਿੱਚ ਐਮਪੀ ਦੇ ਵਿੱਚ ਵਾਪਰਦੀ ਆ। ਸੋ ਗੱਲ ਇਹ ਆ ਕਿ ਉਹੀ ਟਾਈਮ, ਉਹੀ ਦਿਨ, ਉਹੀ ਤਰੀਕ, ਪਰ ਸਿਰਫ ਤੇ ਸਿਰਫ ਇੱਕ ਜਗ੍ਹਾ ਬਦਲ। ਸੋ ਉੱਥੋਂ ਦੀਆਂ ਜਿਹੜੀਆਂ ਪੁਲਿਸ ਜਾਂਚ ਕਮੇਟੀਆਂ ਨੇ ਇਸ ਕੇਸ ਨੂੰ ਦਿੱਲੀ ਵਾਲੇ ਕੇਸ ਦੇ ਨਾਲ ਮਿਲਾ ਕੇ ਦੇਖ ਰਹੀਆਂ ਨੇ ਕਿ ਕਿਤੇ ਨਾ ਕਿਤੇ ਇਹਨਾਂ ਦਾ ਕੋਈ ਸਬੰਧ ਤੇ ਨਹੀਂ ਹੈਗਾ। ਸੋ ਪੁਲਿਸ ਜਾਂਚ ਕਰ ਰਹੀ ਹੈ ਜਾਂ ਕਿਤੇ ਕੋਈ ਝਗੜਾ ਤਾਂ ਨਹੀਂ ਸੀਗਾ ਇਸ ਬੰਦੇ ਦਾ, ਪਰ ਝਗੜੇ ਵਾਲੀ ਕੋਈ ਵੀ ਗੱਲ ਪੁਲਿਸ ਨੂੰ ਦਿਖ ਨਹੀਂ ਰਹੀ। ਸੋ ਇਹ ਐਂਗਲ ਦੇ ਪਿੱਛੇ ਵੀ ਉਹਨਾਂ ਨੂੰ ਕਿਸੇ ਕਾਲੇ ਇਲਮ ਜਾਂ ਕਾਲੇ ਜਾਦੂ ਦਾ ਹੀ ਹੱਥ ਲੱਗ। ਸੋ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।